ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਅਕਾਲ ਮੂਵੀ ਜਿਹੜੀ ਕਿ ਗਿੱਪੀ ਗਰੇਵਾਲ ਵੱਲੋਂ ਬਣਾਈ ਗਈ ਹੈ ਤੇ ਦੱਸਿਆ ਇਹ ਜਾ ਰਿਹਾ ਕਿ ਸਿੱਖ ਇਤਿਹਾਸ ਨੂੰ ਲੈ ਕੇ ਇਹ ਮੂਵੀ ਬਣਾਈ ਗਈ ਆ, ਪਰ ਇਸ ਫਿਲਮ ਦਾ ਜਿਹੜਾ ਵਿਰੋਧ ਆ ਉਹ ਲਗਾਤਾਰ ਹੋ ਰਿਹਾ। ਤੇ ਅੱਜ ਤੁਹਾਡੇ ਨਾਲ ਇਹ ਚਰਚਾਵਾਂ ਕਰਾਂਗੇ ਕਿ ਆਖਰ ਇਹ ਵਿਰੋਧ ਹੋ ਕਿਉਂ ਰਿਹਾ, ਕਿਹੜੀਆਂ ਉਹ ਗੱਲਾਂ ਨੇ, ਕਿਹੜੇ ਉਹ ਫੈਕਟਸ ਨੇ ਜਿਨ੍ਹਾਂ ਕਰਕੇ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਈਏ ਕਿ ਕੋਈ ਵੀ ਫਿਲਮ ਸਾਜ਼ ਆ, ਉਹ ਫਿਲਮ ਧਾਰਮਿਕ ਭਾਵਨਾਵਾਂ ਨੂੰ ਲੈ ਕੇ ਜਾਂ ਲੋਕਾਂ ਦੇ ਇਮੋਸ਼ਨਸ ਨੂੰ ਲੈ ਕੇ ਨਹੀਂ ਬਣਾਉਂਦਾ। ਉਹਦਾ ਫਿਲਮ ਬਣਾਉਣ ਦਾ ਇੱਕੋ ਇੱਕ ਮਕਸਦ ਹੁੰਦਾ, ਮੁਨਾਫਾ। ਤੇ ਇਸ ਸ਼੍ਰੇਣੀ ਦੇ ਵਿੱਚ ਇਕੱਲਾ ਗਿੱਪੀ ਗਰੇਵਾਲ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਫਿਲਮ ਸਾਜ਼ ਨੇ ਉਹਨਾਂ ਦਾ ਸਭ ਤੋਂ ਪਹਿਲਾ ਮੋਟਿਵ ਮੁਨਾਫਾ ਹੁੰਦਾ, ਤੇ ਮੁਨਾਫਾ ਕਿਸੇ ਵੀ ਤਰੀਕੇ ਨਾਲ ਲਿਆ ਜਾ ਸਕਦਾ, ਚਾਹੇ ਉਹ ਲੋਕਾਂ ਨੂੰ ਧਾਰਮਿਕ ਤੌਰ ਤੇ ਪ੍ਰਭਾਵਿਤ ਕਰਕੇ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਅਟੈਚਮੈਂਟ ਕਰਕੇ ਫਿਰ ਇਹ ਮੁਨਾਫਾ ਜਿਹੜਾ ਲਿਆ ਜਾਂਦਾ, ਜਿਹੜਾ ਕਿ ਸਭ ਤੋਂ ਸੌਖਾ ਰਾਹ ਹੈ ਕਿਸੇ ਵੀ ਫਿਲਮ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੀ ਭੀੜ ਇਕੱਠੀ ਕਰਨ ਵਾਸਤੇ। ਸੋ ਆ ਹੁਣ ਵਿਸ਼ੇ ਤੇ ਆਉਣੇ ਆ, ਮੁੱਦੇ ਤੇ ਆਉਣੇ ਆ, ਤਾਂ ਇਸ ਫਿਲਮ ਦੇ ਵਿੱਚ ਜਿਹੜਾ ਸਿੱਖਾਂ ਦਾ ਜਾਂ ਖਾਸ ਕਰਕੇ ਜਿਹੜੀ ਜਿਹੜੇ ਸਮੇਂ ਦੀ ਇਹ ਫਿਲਮ ਦੱਸੀ ਜਾ ਰਹੀ ਹੈ, ਜਿਹੜੇ ਕਾਲ ਦੀ ਇਹ ਫਿਲਮ ਦੱਸੀ ਜਾ ਰਹੀ ਹੈ, ਤੇ ਉਸ ਸਮੇਂ ਦੌਰਾਨ ਜਿਹੜਾ ਸਿੱਖਾਂ ਦਾ ਪਹਿਰਾਵਾ ਉਹ ਇਸ ਤਰ੍ਹਾਂ ਦਾ ਬਿਲਕੁਲ ਵੀ ਨਹੀਂ ਸੀ। ਇਹ ਜਿਹੜੇ ਪੁਰਾਤਨ ਕਿਤਾਬਾਂ ਨੇ ਜਾਂ ਜਿਹੜੇ ਸਾਡੇ ਬੁੱਧੀਜੀਵੀ ਲੋਕ ਨੇ ਜਿਹੜੇ ਕਿ ਇਹ ਸਮਝਦੇ ਕਿ ਉਸ ਸਮੇਂ ਇਸ ਤਰ੍ਹਾਂ ਦਾ ਪਹਿਰਾਵਾ ਬਿਲਕੁਲ ਨਹੀਂ ਪਹਿਨਿਆ ਜਾਂਦਾ ਸੀ। ਤੇ ਦੂਸਰਾ ਜਿਹੜਾ ਇਹਦਾ ਇਫੈਕਟ ਹੈ ਉਹਦੇ 'ਚ ਇਹ ਹੈ ਕਿ ਜਿਹੜੇ ਸ਼ਸਤਰ ਵਰਤੇ ਗਏ ਆ ਉਹ ਸ਼ਸਤਰ ਵੀ ਸਿੱਖ ਯੋਧਿਆਂ ਵੱਲੋਂ ਉਸ ਸਮੇਂ ਦੌਰਾਨ ਇਹ ਸ਼ਸਤਰ ਹੈ ਜਿਹੜੇ ਉਹ ਨਹੀਂ ਵਰਤੇ ਗਏ ਸੀ। ਉਸ ਤੋਂ ਬਾਅਦ ਜਿਹੜਾ ਇੱਕ ਅਗਲਾ ਫੈਕਟ ਹੈ ਉਹ ਹੈਗਾ ਕਿ ਜਿਹੜੇ ਗਾਣੇ ਬਣਾਏ ਗਏ ਆ ਇਸ ਫਿਲਮ ਦੇ, ਉਹਨਾਂ ਗਾਣਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ, ਜਿਸ ਤਰ੍ਹਾਂ ਜਿਹੜਾ ਨਗਾਰਾ ਹੈ, ਨਗਾਰਾ ਯੁੱਧ ਤੇ ਜੋਸ਼ ਦਾ ਜਿਹੜਾ ਸੰਕੇਤ ਹੈ ਉਹ ਮੰਨਿਆ ਜਾਂਦਾ ਸੀ, ਤੇ ਇੱਥੇ ਨਗਾਰੇ ਦੇ ਉੱਪਰ ਜਿਸ ਤਰੀਕੇ ਨਾਲ ਰੰਗ ਪਾ ਕੇ ਉਸ ਨੂੰ ਉਡਾਇਆ ਜਾ ਰਿਹਾ, ਤਾਂ ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਕਦੇ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਨਹੀਂ ਕੀਤੀਆਂ ਗਈਆਂ। ਕੁਝ ਕਿਰਦਾਰ ਜਿਹੜੇ ਫਿਲਮ ਸਾਜ਼ ਜਦੋਂ ਡਾਇਰੈਕਟਰ ਜਿਹੜੇ ਬਣਾਉਣ ਵਾਲੇ ਸੀ ਉਹਨਾਂ ਨੇ ਕਮੀਆਂ ਰੱਖੀਆਂ ਕਿ ਪਿੱਛੇ ਜਿਹੜੇ ਕੋ ਆਰਟਿਸਟ ਨੇ, ਐਕਟਰ ਨੇ, ਉਹਨਾਂ ਦੇ ਹੱਥਾਂ ਬਾਹਾਂ ਤੇ ਬਣੇ ਹੋਏ ਟੈਟੂ ਆ ਜਿਹੜੇ ਉਹ ਫਿਲਮ ਦੇ ਵਿੱਚ ਦਿਸ ਰਹੇ ਆ। ਤੇ ਇਸ ਤਰ੍ਹਾਂ ਦੇ ਕਾਫੀ ਕੁਝ ਆ ਜਿਹੜਾ ਹੈਗਾ ਜਿਹੜੀ ਤੇ ਜਿਹੜਾ ਹੈਗਾ ਕਟਾਸ ਕੀਤਾ ਜਾ ਰਿਹਾ, ਜਿਸ ਕਰਕੇ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। ਸੋ ਇੱਕ ਬੜਾ ਵਧੀਆ ਚੈਨਲ ਹੈ ਪੰਜਾਬ ਸਿਹਾਂ ਨਾਂ ਦਾ ਚੈਨਲ ਹੈ, ਉਸ ਵੀਰ ਵੱਲੋਂ ਜਿਹੜਾ ਇਹ ਸਾਰੇ ਫੈਕਟ ਸਾਹਮਣੇ ਰੱਖੇ ਗਏ ਸੀ। ਤੇ ਖਾਸ ਕਰਕੇ ਜਦੋਂ ਮੈਂ ਖੁਦ ਉਸ ਵੀਰ ਨਾਲ ਇਸ ਫਿਲਮ ਦੇ ਬਾਬਤ ਗੱਲ ਕੀਤੀ ਤਾਂ ਉਹਨੇ ਕਿਹਾ ਗਿਆ ਸੀਗਾ ਕਿ ਜਦੋਂ ਇੰਨਾ ਪੈਸਾ ਲਗਾਇਆ ਜਾ ਰਿਹਾ ਸੀ ਤੇ ਇੰਨਾ ਸਭ ਕੁਝ ਇਨਵੈਸਟ ਕੀਤਾ ਜਾ ਰਿਹਾ ਸੀ, ਤਾਂ ਇਸ ਫਿਲਮ ਨੂੰ ਬਣਾਉਣ ਤੋਂ ਪਹਿਲਾਂ ਕੁਝ ਸੁਹਿਰਦ ਲੋਕਾਂ ਨੂੰ ਜਿਹੜਾ ਤਾਲਮੇਲ ਕਰਕੇ ਉਹਨਾਂ ਤੋਂ ਇਹ ਜਾਣਕਾਰੀ ਜ਼ਰੂਰ ਲੈ ਲੈਣੀ ਚਾਹੀਦੀ ਸੀ ਕਿ ਆਖਰ ਸਾਡਾ ਇਤਿਹਾਸਕ ਪੱਖ ਤੋਂ ਸ਼ਸਤਰ ਕਿਸ ਤਰ੍ਹਾਂ ਦੇ ਸੀ, ਪਹਿਰਾਵਾ ਕਿਸ ਤਰ੍ਹਾਂ ਦੇ ਸੀ। ਖਾਸ ਕਰਕੇ ਇਤਰਾਜ਼ ਗਿੱਪੀ ਹੋਰਾਂ ਦੀ ਨਕਲੀ ਦਾੜ੍ਹੀ ਤੋਂ ਵੀ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ, ਹਾਲਾਂਕਿ ਗਿੱਪੀ ਖੁਦ ਇੱਕ ਵੀਡੀਓ ਦੇ ਵਿੱਚ ਇਹ ਕਹਿੰਦੇ ਨਜ਼ਰ ਆਉਂਦੇ ਆ ਕਿ ਬਾਲੀਵੁੱਡ ਦੇ ਐਕਟਰਸ ਨੂੰ ਜੇ ਪੰਜਾਬ ਦੀਆਂ ਜਾਂ ਸਿੱਖਾਂ ਦੀਆਂ ਫਿਲਮਾਂ ਬਣਾਉਣੀਆਂ ਤਾਂ ਉਹਨਾਂ ਨੂੰ ਨਕਲੀ ਦਾੜ੍ਹੀ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਪਰ ਉਸ ਵੱਲੋਂ ਖੁਦ ਇਹ ਕੀਤਾ ਗਿਆ। ਦੂਜਾ ਜਿਹੜਾ ਇੱਕ ਇਤਰਾਜ਼ ਆ ਉਹ ਗੁਰਪ੍ਰੀਤ ਘੁੱਗੀ ਦੇ ਉੱਪਰ ਜੇ ਕੀਤਾ ਜਾ ਰਿਹਾ, ਕਿਉਂਕਿ ਉਹ ਬੜੇ ਸੁਹਿਰਦ ਨੇ, ਬੜੇ ਇਤਿਹਾਸ ਨੂੰ ਸਮਝਣ ਵਾਲੇ ਨੇ, ਜਾਣਨ ਵਾਲੇ ਨੇ, ਸੁਲਝੇ ਹੋਏ ਸਿਆਣੇ ਇੱਕ ਐਕਟਰ ਵੀ ਨੇ ਤੇ ਸ਼ਖਸ ਵੀ ਨੇ। ਸੋ ਉਹਨਾਂ ਦੇ ਉੱਪਰ ਵੀ ਇਸ ਗੱਲ ਦਾ ਇਤਰਾਜ਼ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ ਇਹਨਾਂ ਚੀਜ਼ਾਂ ਦਾ ਖਿਆਲ ਕਿਉਂ ਨਹੀਂ ਰੱਖਿਆ ਗਿਆ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਫਿਲਮ ਸਾਜ਼ ਕੋਈ ਵੀ ਫਿਲਮ ਬਣਾਉਂਦਾ ਤਾਂ ਉਹਦਾ ਪਹਿਲਾ ਮੋਟਿਵ ਜਿਹੜਾ ਉਹ ਹੁੰਦਾ ਹੈ ਮੁਨਾਫਾ ਹੀ ਹੁੰਦਾ ਹੈ। ਤੇ ਖਾਸ ਕਰਕੇ ਜਿਹੜੀ ਅਗਲੀ ਜਿਹੜੀ ਜਿਹੜੀ ਬਹੁਤ ਗੰਭੀਰ ਗੱਲ ਹੈ ਉਹ ਇਹ ਹੈਗੀ ਹੈ ਵੀ ਅੱਜ ਕੱਲ੍ਹ ਜਿਹੜੀ ਅੱਜ ਦੀ ਨੌਜਵਾਨੀ ਉਹ ਕਿਤਾਬਾਂ ਤੋਂ, ਇਤਿਹਾਸ ਤੋਂ, ਪੜ੍ਹਨ ਤੋਂ ਬਹੁਤ ਦੂਰ ਹੋ ਗਈ ਹੈ, ਉਹਨਾਂ ਨੂੰ ਕੁਝ ਵੀ ਨਹੀਂ ਪਤਾ। ਅਗਰ ਇਸ ਤਰ੍ਹਾਂ ਦੀਆਂ ਗਲਤ ਤਰੀਕੇ ਨਾਲ, ਗਲਤ ਪਹਿਰਾਵੇ ਨਾਲ, ਗਲਤ ਹਥਿਆਰਾਂ ਦੀ ਜਿਹੜੀ ਪ੍ਰਦਰਸ਼ਨੀ ਕੀਤੀ ਜਾਂਦੀ ਹੈ ਫਿਲਮਾਂ ਦੇ ਵਿੱਚ, ਤਾਂ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਆ ਜਾਂ ਸਾਡੇ ਨੌਜਵਾਨ ਨੇ ਉਹ ਇਹੀ ਸੋਚਣਗੇ ਕਿ ਸਾਡੇ ਸਿੱਖ ਇਸੇ ਤਰ੍ਹਾਂ ਦੇ ਹੀ ਹੁੰਦੇ ਸੀ, ਸਾਡਾ ਕਿਰਦਾਰ ਆ ਜਿਹੜਾ, ਸਾਡਾ ਪਹਿਰਾਵਾ, ਸਾਡੀ ਦਿੱਖ ਹੈ, ਸਾਡੇ ਸਾਜੋ ਸਮਾਨ ਆ, ਉਹ ਇਸ ਤਰ੍ਹਾਂ ਦੇ ਹੀ ਸੀ। ਉਹਨਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਬਹਿ ਜਾਣੀ ਹੈ। ਤੇ ਇਸ ਫਿਲਮ ਦੇ ਵਿੱਚ ਕੁਝ ਰੋਮਾਂਟਿਕ ਸੀਨ ਵੀ ਜਿਹੜੇ ਦਿਖਾਏ ਗਏ ਆ, ਰੋਮਾਂਸ ਕਰਦੇ ਆ, ਕੋਈ ਗਾਣੇ ਆ, ਗਾਣਾ ਟੀਜ਼ਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਜਿਹੜਾ ਰੋਮਾਂਸ ਰੋਮਾਂਚਿਕ ਤੌਰ ਤੇ ਜਿਹੜਾ ਕੁਝ ਦਿਖਾਇਆ ਗਿਆ ਉਹਦੇ ਉੱਪਰ ਵੀ ਜਿਹੜਾ ਇਤਰਾਜ਼ ਕੀਤਾ ਜਾ ਰਿਹਾ। ਸੋ ਇਹ ਸਾਰੇ ਕਾਰਨ ਨੇ ਇਸ ਫਿਲਮ ਦਾ ਵਿਰੋਧ ਹੋਣ ਦੇ। ਹੁਣ ਤੁਸੀਂ ਆਪਣੇ ਵਿਚਾਰ ਆ ਜਿਹੜੇ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਕਿ ਇਸ ਫਿਲਮ ਦਾ ਵਿਰੋਧ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਸ਼ੁਕਰੀਆ।